ਬਈ ਲਾਈਨਾਂ ਲੱਗੀਆਂ ਪਈਆਂ ਨੇ ਹਜੇ ਤੱਕ ਤੇ ਦਿਨ ਕਹਿੰਦੇ ਆਖਰੀ ਹੈ। ਇੱਧਰ ਇਹ ਮਸਲਾ ਪਿਆ ਹੋਇਆ ਨਾਮਜ਼ਦਗੀਆਂ ਦੇਣ ਵਾਲਾ, ਪਰਚੇ ਭਰਨ ਵਾਲਾ, ਉਧਰ ਪਰਚਿਆਂ ਪਿੱਛੇ ਪਰਚੇ ਹੋਈ ਜਾਂਦੇ। ਮਿੰਟੂ ਜੀ, ਕੀ ਮਾਹੌਲ ਬਣਿਆ ਹੋਇਆ ਹੈ?
ਮਾਹੌਲ ਦੇਖੋ, ਮੈਂ ਤੇ ਨਾ ਮਾਹੌਲ ਵੇਖ ਵੇਖ ਕੇ ਸਰ ਦੁਖੀ ਹੁੰਦਾ।
ਹੂੰ
ਜਲਾਲਾਬਾਦ ਤੋਂ ਲੱਗ ਜਾਓ, ਇੱਥੇ ਬੱਬੂ ਜੈਮਲ ਵਾਲਾ, ਜੋਸਨ, ਉਹ ਬੈਠੇ ਸਨ, ਦਫ਼ਤਰ ਚੋਂ ਹੀ ਕੱਢ ਦਿੱਤੇ ਤੇ ਉਹ ਆ ਕੇ ਧਰਨੇ ਤੇ ਬੈਠੇ ਹੋਏ ਨੇ ਤਾਂ।
ਹੂੰ
ਤੇ ਕਮਾਲ ਦੀ ਗੱਲ ਹੈ ਕਿ ਕਾਂਗਰਸੀ, ਅਕਾਲੀ ਤੇ ਭਾਜਪਾ ਸੰਯੁਕਤ ਰੂਪ 'ਚ ਧਰਨਾ ਲਾ ਕੇ ਬੈਠੇ ਆ ਕਿ ਸਾਡੇ ਬੰਦਿਆਂ ਨੂੰ ਨਾ ਤੇ ਚੁੱਲ੍ਹਾ ਟੈਕਸ ਦੀ ਕਲੀਅਰੈਂਸ ਦਿੰਦੇ ਆ ਤੇ ਨਾ ਨੋ ਡਿਊ ਸਰਟੀਫਿਕੇਟ ਦਿੰਦੇ ਨੇ।
ਚਲੋ ਹੂੰ ਜੀ ਹੂੰ ਹੂੰ
ਇੱਥੋਂ ਤੁਰ ਪਊਗਾ ਮਮਦੋਟ, ਉੱਥੇ ਤੇ ਨਾ ਛਿੱਤਰ। ਸਰ ਜਿਵੇਂ ਕਿਸੇ ਸਮਾਧ ਤੇ ਕੋਈ ਮੇਲਾ ਲੱਗਦਾ ਹੈ ਨਾ, ਆਹ ਮਾਹੌਲ ਸੀਗਾ ਉੱਥੇ ਮਮਦੋਟ ਵੀ।
ਆਹ ਮਾਹੌਲ ਸੀ ਬਿਲਕੁਲ ਜੀ।
ਮਮਦੋਟ ਕੋਈ ਬਹੁਤ ਵੱਡਾ ਸ਼ਹਿਰ ਨਹੀਂ ਹੈ ਸਰ, ਮਮਦੋਟ ਕੋਈ ਵੱਡਾ ਸ਼ਹਿਰ ਨਹੀਂ ਹੈ।
ਹੂੰ ਵੱਡਾ ਸ਼ਹਿਰ ਨਹੀਂ ਹੈ ਜੀ, ਬਿਲਕੁਲ।
ਇੰਨਾ ਰਸ਼ ਤੇ ਉੱਥੇ ਛਿੱਤਰ ਪੋਲਾ। ਓ ਹੋ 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 ਹੋ। ਇੱਕ ਬੰਦੇ ਨੂੰ ਪਤਾ ਨਹੀਂ ਉਹਦਾ ਕੀ ਗੁਨਾਹ ਆ, ਉਹਨੂੰ ਤੇ ਐਂ ਫੜਿਆ ਸੀਗਾ ਜਿਵੇਂ ਮਤਲਬ ਕਿ ਕੋਈ ਭੂੰਡਾ ਇਸ਼ਕ ਕਾਬੂ ਆ ਜਾਂਦਾ ਭੀੜ ਦੇ, ਉਹਦੀ ਬਨੈਣ ਬਣਾਉਣ ਪਾੜੀ, ਦੇ ਛਿੱਤਰ ਤੇ ਛਿੱਤਰ, ਦੇ ਛਿੱਤਰ ਤੇ ਛਿੱਤਰ।
ਹੂੰ ਓਹੋ ਹੋ।
ਅੱਛਾ, ਫਾਈਲਾਂ ਫੁੱਲਾਂ ਉੱਥੇ ਵੀ ਖਿਲ ਰਹੀਆਂ।
ਹੂੰ
ਮੋਗੇ ਆ ਜਾਓ, ਮੋਗੇ ਉਹ ਕੁੱਟ ਕਟਾਪਾ।
ਉਹ ਉਦੋਂ ਵੀ ਉਦੋਂ ਵੀ ਜ਼ਿਆਦਾ ਬਿਲਕੁਲ
ਅੱਛਾ, ਕਮਾਲ ਦੀ ਗੱਲ ਹੈ, ਯੂਪੀ 'ਚ ਨਾ ਇੱਕ ਵਾਰੀ ਪੁਲਿਸ ਵਾਲਿਆਂ ਕੀ ਕੀਤਾ ਕਿ ਉਹ ਗੰਨੇ ਦੇ ਖੇਤ ਦੇ ਵਿੱਚ ਵੜ ਗਏ, ਕਮਾਦ 'ਚ ਵੜ ਗਏ ਕੁਛ ਅਪਰਾਧੀ।
ਜੀ। ਹੂੰ
ਤੇ ਯੂਪੀ ਪੁਲਿਸ ਦਾ ਹਾਲ ਇਹ ਸੀ, ਉਹ ਇੱਕ ਏਐਸਆਈ ਮੂੰਹ ਨਾਲ ਹੀ ਕਰੀ ਜਾਵੇ ਠਾ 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 ਵੀ ਫੈਰ।
ਹੂੰ ਹੂੰ
ਤੇ ਉਹ ਮੈਂ ਵੇਖਿਆ ਕਿ ਉਧਰੋਂ ਤੇ ਸਿਰ ਪਾਟਣ ਡਏ ਨੇ, ਉਧਰੋਂ ਤੇ ਫਾਈਲਾਂ ਪਾਟਣ ਡਈਆਂ ਨੇ।
ਜੀ
ਉਹ ਜਿਹੜਾ ਇੱਕ ਏਐਸਆਈ ਸੀ ਕਿ ਹੌਲਦਾਰ ਸੀ, ਉਹ ਨਾ ਉਹਨੇ ਹੱਥ ਰੱਖਿਆ ਜਿਹੜਾ ਇਹਨਾਂ ਦਾ ਘੁੱਗੂ ਜਿਹਾ ਹੁੰਦਾ ਨਾ ਮੋਟਰਸਾਈਕਲ ਤੇ, ਕੂ ਕੂ ਕੂ।
ਜੀ ਆਹ ਹੂਟਰ ਜਿਹਾ ਜਿਹੜਾ। ਹੂੰ
ਲਓ ਦੱਸੋ ਵੀ ਤੇਰੇ ਹਾਰਨ ਨਾਲ ਉਹ ਡਰਨ ਡਏ ਨੇ?
ਜੀ
ਉਹ ਤੇ ਕਹਿ ਲਓ ਕਿ ਕਾਨੂੰਨ ਤੋਂ ਹੀ ਨਹੀਂ ਡਰਦੇ, ਉਹ ਦੂਰ ਖਲੋਤਾ ਹੀ ਕਿਤੇ ਮੈਨੂੰ ਨਾ ਵੱਜ ਜਾਣ। ਤੇ ਜਦੋਂ ਕਿਸੇ ਨੇ ਉਹਦੀ ਵੀਡੀਓ ਬਣਾਈ, ਉਹ ਮੋਟਰਸਾਈਕਲ ਵਿੱਚ ਲੈ ਵਿੱਚ ਦੀ ਲੈ ਕੇ ਨਿਕਲ ਗਿਆ।
ਜੀ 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 ਫਿਰ ਉਹ ਅੱਗੇ ਨੂੰ ਤੁਰਿਆ। ਹੂੰ
ਉਹਨੇ ਆਖਿਆ ਛੱਡ ਕੇ ਮਟਰ ਪਨੀਰ ਦੌੜੋ ਇੱਥੋਂ।
ਹੂੰ ਸਹੀ ਗੱਲ ਹੈ
ਸਰ ਉੱਥੇ ਵੀ ਫਾਈਲਾਂ ਪਾੜ ਗਈਆਂ। ਫਿਰ ਅੱਗੇ ਸ਼ਾਇਦ ਮੋਗੇ ਤੋਂ ਲੰਡੇ ਵਾਲੀ ਸਾਈਡ ਉੱਥੇ ਵੀ ਲੜਾਈ ਝਗੜੇ ਦੀ ਖਬਰ ਆ।
ਜੀ।
ਮਤਲਬ ਕਿ ਬਹੁਤ ਥਾਵਾਂ ਤੋਂ ਆ, ਜੀਰੇ ਪਹਿਲਾਂ ਕੁੱਟ ਕਟਾਪਾ ਹੋਇਆ, ਬਹੁਤ ਥਾਵਾਂ ਤੋਂ ਇਸ ਤਰ੍ਹਾਂ ਦੀਆਂ ਰਿਪੋਰਟਾਂ ਆ ਰਹੀਆਂ ਸਰ।
ਬਿਲਕੁਲ। ਇਸ ਹਿਸਾਬ ਨਾਲ ਤਾਂ ਮਿੰਟੂ ਜੀ ਜਿਹੜਾ ਚੋਣਾਂ ਤਾਂ ਮੈਨੂੰ ਲੱਗਦਾ ਵੱਖਰਾ ਹੀ ਕੰਮ ਰਹਿ ਗਿਆ ਤੇ ਲੋਕਾਂ ਦੇ ਜਿਹੜੇ ਵੈਰ ਆ ਉਹ ਪਤਾ ਨਹੀਂ ਕਿੰਨੀ ਦੇਰ ਤੱਕ ਚੱਲੀ ਜਾਣੇ, ਮੁੜ ਕੇ ਚੋਣਾਂ ਨੇ ਮੁੱਕ ਜਾਣਾ।
ਵੈਰ ਤਦ ਹੀ ਹੈ ਕਿਉਂਕਿ ਲੋਕਾਂ ਦੇ ਜ਼ਹਿਰ ਵਧੇ ਪਏ ਨੇ ਸਰ।
ਹੂੰ
ਪੰਚੀ ਸਰਪੰਚੀ ਪਿੱਛੇ ਸਨਕੀ ਹੋਈ ਆ ਜਾਂਦਾ।
ਜੀ ਜੀ
ਤੇ ਉਧਰੋਂ ਦੂਸਰੇ ਪਾਸੇ ਮੈਂ ਵਾਰ-ਵਾਰ ਕਹਿਣਾ ਸਾਹਿਬ ਕਿ ਤੁਹਾਡੇ ਕੋਲ ਪ੍ਰਬੰਧ ਹੀ ਪੂਰੇ ਨਹੀਂ ਸੀਗੇ।
ਮਿਸਮੈਨੇਜਮੈਂਟ ਦਾ ਕਾਰਨ ਵੀ ਹੈ ਬਹੁਤ ਵੱਡਾ ਜੀ।
ਦੋ ਹੀ ਚੀਜ਼ਾਂ ਨੇ, ਮਿਸਮੈਨੇਜਮੈਂਟ ਵੀ ਹੈ ਤੇ ਦੂਸਰੀ ਗੱਲ ਹੈ ਕਿ ਬਦਨੀਤੀ ਵੀ ਹੈ ਨਾ।
ਜੀ ਹਾਂ, ਉਹ ਵੀ ਬਿਲਕੁਲ।
ਜਦ ਤੁਸੀਂ ਕੰਮ ਬਰੋਬਰ ਕਰਨਾ ਹੀ ਨਹੀਂ ਸਾਹਿਬ, ਇੱਕ ਫੋਨ ਤੇ ਤੁਸੀਂ ਕਹਿ ਲਓ ਕਿ ਐ ਭੱਜ ਕੇ ਮਸ਼ੀਨ ਵਾਂਗੂ ਕੰਮ ਕਰ ਦੇਣਾ, ਇੱਕ ਫੋਨ ਆ ਗਿਆ ਤਾਂ ਤੁਸੀਂ ਉਹਦਾ ਰੋਕ ਕੇ ਬਹਿ ਜਾਣਾ, ਤਾਂ ਵਰਕਲੋਡ ਤੇ ਆਪਣੇ ਆਪ ਵਧੇਗਾ ਕਿ ਜਿਹੜੀ ਉਹ ਧਿਰ ਆ, ਜਿਹੜੀ ਬੇਗਾਨੀ ਧਿਰ ਆ, ਦੂਜੀ ਧਿਰ ਆ, ਉਹ ਜੁੜੀ ਜਾਏਗੀ, ਦੂਜੀ ਇੱਕ ਧਿਰ ਤੁਰੀ ਜਾਏਗੀ।
ਹੂੰ ਜੀ, ਵਧੇਗਾ ਬਿਲਕੁਲ। ਹੂੰ ਜੀ ਜੀ।
ਹੁਣ ਇੱਕ ਤੁਰਨ ਵਾਲਾ ਇੱਕ ਆ ਤੇ ਜਿਹੜੇ ਵਿਰੋਧੀ ਉਹ ਤਿੰਨ ਹੈ, ਉਹ ਜੁੜੀ ਜਾਂਦੇ, ਉਹ ਜੁੜੀ ਜਾਂਦੇ ਆ, ਇੱਕ ਇੱਕ ਤੁਰੀ ਜਾਂਦੇ ਆ।
ਤਿੰਨ। ਹੂੰ ਬਦਨੀਤੀ ਹੈ ਬਿਲਕੁਲ, ਰਾਜਨੀਤੀ 'ਚ ਬਦਨੀਤੀ ਹੈ।
ਤਾਂ ਬਦਨੀਤੀ ਵੀ ਤੇ ਅਸਰਕਾਰਕ ਹੈ ਨਾ ਸਰ। ਸਿਰ ਪਾਟਾ ਉੱਥੇ ਇੱਕ ਬੰਦੇ ਦਾ ਚਿੱਟਾ, ਇੱਕ ਕੁੜਤੇ ਪਜਾਮੇ ਨੇਤਾਵਾਂ ਦੇ ਚਿੱਟੇ ਹੁੰਦੇ ਨੇ, ਚਾਹੇ ਪੇਂਡੂ ਨੇਤਾ ਹੋਵੇ ਤੇ ਚਾਹੇ ਸ਼ਹਿਰੀ ਨੇਤਾ ਹੋਵੇ, ਉਹ ਚਿੱਟਾ ਕੁੜਤਾ ਪਜਾਮਾ, ਉਹ ਗਾਣਾ ਗਾਣਾ ਵੀ ਸੀਗਾ ਨਾ ਇੱਕ, ਕੁੜਤਾ ਲਿਬੜ ਗਿਆ ਨਾ, ਹਾਂ ਕੁੜਤਾ, ਉਹ ਅੱਜ ਕੱਲ੍ਹ ਮੁੰਡੇ ਕਸੂਤੇ ਜੇ ਗੀਤ ਕੱਢਦੇ ਨੇ।
ਬਿਲਕੁਲ ਜੀ ਬਿਲਕੁਲ। ਹੂੰ ਹੂੰ ਲਵੇੜਿਆ ਖੂਨ ਨਾਲ ਵੇ ਕੁਛ ਇਦਾਂ ਜਿਹਾ ਕਰਕੇ ਨਾ। ਜੀ ਜੀ।
ਤਾਂ ਮਤਲਬ ਕਿ ਉਹ ਉਹ ਉਹਦਾ ਖੂਨ ਨਾਲ ਕੁੜਤਾ ਲਿਬੜਿਆ, ਪਤਾ ਨਹੀਂ ਕਿੱਥੇ ਸਿਰ 'ਚ ਕਿਸੇ ਨੇ ਠੋਕੀ ਆ।
ਹੂੰ
ਭਈ ਯਾਰ ਕੀ ਚੱਲਣ ਡਿਆ, ਹਾਲੋਂ ਬੇਹਾਲ ਹੈ ਸਰ। ਅੱਛਾ, ਹਾਈ ਕੋਰਟ ਦਾ ਆਰਡਰ ਜਿਹੜਾ ਆਇਆ ਜਿਹਦੇ 'ਚ ਰਿਆਇਤ ਦਿੱਤੀ ਗਈ ਕਿ ਜਿੱਥੇ ਵੀ ਸ਼ਫਲਿੰਗ ਹੋਈ ਆ ਵੋਟਾਂ ਦੀ, ਉਹ ਦੋ ਦਿਨ ਹੈਗੇ ਆ ਅਪਲਾਈ ਕਰਨ, ਪੰਜ ਦਿਨਾਂ ਦੇ ਵਿੱਚ ਉਹ ਵੋਟ ਆਪਣੇ ਆਪ ਉੱਥੇ ਆਏਗੀ।
ਜੀ ਜੀ। ਜੀ।
ਉਹ ਜਿਹੜਾ ਆਰਡਰ ਹੈ ਸਰ, ਉਹ ਹੀ ਨਹੀਂ ਅਪਲੋਡ ਹੋ ਰਿਹਾ। ਮੈਂ ਤੁਹਾਨੂੰ ਹੋਰ ਦੱਸਦਾ ਸਰ, ਮੈਨੂੰ ਉੱਥੇ ਕੋਰਟ ਰੂਮ ਦੇ ਵਿੱਚ ਜਿਹੜਾ ਬੰਦਾ ਮੌਜੂਦ ਸੀ ਉਸਨੇ ਦੱਸਿਆ, ਉਹ ਕਹਿੰਦੇ ਕਿ ਜੱਜ ਨੇ ਜ਼ਬਾਨੀ ਕਿਹਾ ਕਿ ਅਸੀਂ ਇਸ ਸਿਸਟਮ ਅੱਗੇ ਬੇਬਸ ਹਾਂ।
ਲਓ ਦੱਸੋ। ਜੀ। ਓਹੋ।
ਮਤਲਬ ਕਿ ਕਾਇਦੇ ਦੇ ਮੁਤਾਬਕ ਹੋ ਸਕਦਾ ਕਿ ਇਲੈਕਸ਼ਨ ਰੱਦ ਵੀ ਹੋ ਜਾਂਦਾ।
ਹੂੰ ਪਰ ਜੀ।
ਡੀਬੀਸੀ ਡੀਬੀਸੀ ਉਹਦੇ ਵਿੱਚੋਂ ਇੱਕ ਜੱਜ ਨੇ ਟਿੱਪਣੀ ਕੀਤੀ ਬਕਾਇਦਾ, ਤੇ ਇਹਦਾ ਮਤਲਬ ਹੈ ਕਿ ਸਰਕਾਰ ਕਿਤੇ ਨਾ ਕਿਤੇ ਆਪ ਮੁਹਾਰੇ ਬਿਲਕੁਲ ਉਹ ਹੋ ਰਿਹਾ ਸੀ ਕਿ ਸਰਕਾਰ ਜਿਹੜੀ ਹੈ ਉੱਥੇ ਤਰਜੀਹੀ ਸੀ।
ਹੂੰ ਆਪ ਮੁਹਾਰੇ ਹੀ ਸਭ ਕੁਝ ਚੱਲ ਰਿਹਾ ਕੰਮ। ਹੂੰ ਜੀ ਜੀ।
ਹੁਣ ਉਹ ਆਰਡਰ ਵੀ ਅਪਲੋਡ ਨਹੀਂ ਹੋ ਰਿਹਾ ਸਰ, ਪਤਾ ਨਹੀਂ ਕੀ ਕਾਰਨ ਨੇ।
ਹੂੰ
ਤਾਂ ਗੱਲ ਇਹ ਆ ਕਿ ਇਹ ਸਭ ਕੁਝ ਜਿਹੜਾ ਚੱਲਦਾ ਪਿਆ ਤੇ ਇਹ ਆ ਕਿ ਹੁਣ ਘੱਟ ਤੋਂ ਘੱਟ ਕੰਮ ਚੱਲੇ। ਹਾਲੇ ਨਾਮਜ਼ਦਗੀਆਂ ਨੇ, ਹਾਲੇ ਤੇ ਬਤੇਰਾ ਕੁਝ ਹੋਣਾ ਬਾਕੀ ਹੈ,
ਇਸ ਹਿਸਾਬ ਨਾਲ ਭਰੀਆਂ ਵੀ ਨਹੀਂ ਜਾਣੀਆਂ ਮੈਨੂੰ ਲੱਗਦਾ ਮਿੰਟੂ ਜੀ ਸਾਰੀਆਂ, ਜਿਵੇਂ ਆਪਾਂ ਲਾਈਨਾਂ ਵੇਖ ਰਹੇ ਸੀ, ਇੰਨੀਆਂ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ, ਫਿਰ ਵਿਵਾਦ ਤਾਂ ਫਿਰ ਵਧਣਾ ਹੀ ਹੈ।
ਨਹੀਂ ਭਰੀਆਂ ਜਾ ਸਕਦੀਆਂ ਸਰ। ਵਿਵਾਦ ਤੇ ਵਧੇਗਾ ਸਰ, ਇਹ ਦੁਸ਼ਮਣੀ ਪਾਉਣ ਵਾਲੀ ਗੱਲ ਹੈ ਨਾ ਕਿ ਤੁਸੀਂ ਅੱਛਾ ਭਾਈਚਾਰਕ ਸਾਂਝ ਵਧੇ, ਭਾਈਚਾਰਕ ਸਾਂਝ ਤੁਸੀਂ ਘਟਾ ਰਹੇ ਹੋ ਸਰ।
ਜੀ ਜੀ। ਤੁਸੀਂ ਤਾਂ ਖਿਲਾਰੇ ਪਾਤੇ ਭਾਈਚਾਰ ਸਾਂਝ ਦੇ।
ਹਾਂਜੀ, ਮੈਂ ਕੱਲ ਵੀ ਕਿਹਾ ਸੀਗਾ ਕਿ ਚੁੱਲ੍ਹਾ ਟੈਕਸ, ਨੋ ਡਿਊ ਸਰਟੀਫਿਕੇਟ ਕਿੱਡੀ ਕੁ ਗੱਲ ਹੈ, ਬੜਾ ਸਿੰਪਲ ਫੰਡਾ ਹੈ ਸਰ।
ਹੂੰ ਜੀ ਜੀ ਬਿਲਕੁਲ।
ਤੁਸੀਂ ਕਹੋ ਕਿ ਬਾਈ ਆਨਲਾਈਨ ਹੀ ਭਰੋ, ਜਾ ਕੇ ਕਿਸੇ ਆ ਜਿੱਦਾਂ ਕੰਪਿਊਟਰ ਵਾਲੀਆਂ ਦੁਕਾਨਾਂ ਹੁੰਦੀਆਂ ਉੱਥੇ ਭਰਵਾ ਲਓ, ਨਾਲ ਸੈਲਫ ਡਿਕਲੇਰੇਸ਼ਨ ਲਾ ਦਿਓ, ਬਸ ਠੀਕ ਹੈ ਨਾ ਸਰ।
ਹੂੰ ਜੀ। ਦਿਓ ਬਿਲਕੁਲ।
ਤੇ ਜੇ ਜੇ ਤੁਸੀਂ ਝੂਠ ਬੋਲਿਆ ਤੁਹਾਡੇ ਤੇ ਮੁਕੱਦਮਾ ਵੀ ਹੋਵੇ ਤੇ ਤੁਹਾਡੇ ਤੇ ਕਹਿ ਲਓ ਕਾਰਵਾਈ ਹੈ ਕਿ ਚੋਣ ਰੱਦ ਆ, ਆਪੇ ਲੋਕ ਡਰਨਗੇ।
ਹੂੰ ਬਿਲਕੁਲ। ਜੀ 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 ਬਿਲਕੁਲ।
ਤਾਂ ਆ ਇਸ ਵੇਲੇ ਹਾਲ ਬਣਿਆ ਪਿਆ, ਬਹੁਤ ਮੰਦੜਾ ਹਾਲ ਹੈ ਸਰ।
ਹੂੰ
ਅੱਛਾ, ਕੁਝ ਥਾਵਾਂ ਤੇ ਵੀ ਰਿਪੋਰਟਾਂ ਨੇ ਕਿ ਮਤਲਬ ਕਿ ਦਾਰੂ ਪਿਆਲਾ ਤਾਂ ਚੱਲਦਾ ਹੀ ਪਿਆ ਹੈ, ਯਾਨੀ ਖਰੀਦੋ ਫਰੋਖਤ ਵੀ ਜਿਹੜੀ ਹੈ ਨਾ ਹੁਣ ਤੋਂ ਸਾਈ ਵਧਾਈ ਲੱਗ ਰਹੀ ਹੈ ਸਾਹਿਬ।
ਚੱਲਦਾ ਹੀ ਆ ਉਹ ਵੈਸੇ ਵੀ ਚੱਲਦਾ ਹੀ ਆਉਂਦਾ। ਤੇ ਹੂੰ
ਇੰਨਾ ਗੰਦਾ ਸਿਸਟਮ, ਇੰਨਾ ਗੰਦਾ ਇਹਨਾਂ ਨੇ।
ਮਤਲਬ ਕੁੱਲ ਮਿਲਾ ਕੇ ਕੁਛ ਨਹੀਂ ਬਦਲਿਆ, ਮੈਨੂੰ ਲੱਗਦਾ ਪਹਿਲਾਂ ਨਾਲੋਂ ਵੀ ਬਦਤਰ ਜਿਵੇਂ ਆਪਾਂ ਕਹਿ ਲਈਏ ਹੋ ਗਿਆ, ਹਨਾ।
ਨਹੀਂ ਨਹੀਂ, ਕੁਝ ਵੀ ਨਹੀਂ ਬਦਲਿਆ। ਬਸ ਇੱਕੋ ਚੀਜ਼ ਬਦਲਦੀ ਹੈ ਸਰ ਕਿ ਜਿਹੜਾ ਛਿੱਤਰ ਹੁੰਦਾ ਹੈ, ਛਿੱਤਰ ਉਹੀ ਹੁੰਦਾ ਹੈ, ਛਿੱਤਰ ਦਾ ਜਿਹੜਾ ਪਿਛਲਾ ਪਾਸਾ ਆ ਹੱਥ ਫੜਦਾ ਹੈ ਉਹ, ਹਾਂਜੀ, ਉਹ ਹੱਥ ਬਦਲ ਜਾਂਦਾ ਹੈ।
ਹੂੰ ਜੀ ਜੀ, ਤਾਕਤ ਜਿਹੜੀ ਕਹਿ ਲਓ। ਹੂੰ
ਸਾਡੇ ਉਹੀ ਪੈ ਰਹੇ ਆ। ਤੇ ਅਸੀਂ, ਮੈਂ ਤੇ ਸਮਝਦਾ ਜਿਹੜੇ ਆ ਲੋਕ ਉੱਥੇ ਇੱਕ ਦੂਜੇ, ਹੋਰ ਦੱਸਾਂ ਮੈਂ ਤੁਹਾਨੂੰ, ਮੈਨੂੰ ਇੱਕ ਮੇਰੇ ਦੋਸਤ ਦਾ ਫੋਨ ਆਇਆ, ਆਰਟਿਸਟ ਲਾਈਨ ਚੋਂ ਹੀ ਆ।
ਹੂੰ ਜੀ।
ਉਹ ਕਹਿੰਦਾ ਕਿ ਸਾਡੇ ਪਿੰਡ ਦਾ ਇੱਕ ਬੰਦਾ ਦੋ ਢਾਈ ਕਿੱਲੇ ਉਹਦੀ ਕੋਲ ਜ਼ਮੀਨ ਸੀ, ਉਹ ਸਾਰੀ ਉਹਨੇ ਵੇਚਤੀ ਸਰਪੰਚ ਬਣਨ ਵਾਸਤੇ।
ਹੂੰ ਦੱਸੋ।
ਹੁਣ ਉਹ ਕਹਿੰਦਾ ਮੈਂ ਧੱਕੇ ਨਾਲ ਬਣਨਾ, ਤੇ ਦੂਜੇ ਪਾਸੇ ਸਾਰੀਆਂ ਧਿਰਾਂ ਇੱਕ ਹੋ ਗਈਆਂ ਕਿ ਇਹਨੂੰ ਹਰਾਉਣਾ।
ਹੂੰ ਲੋ ਬਈ, ਪਿੰਡਾਂ ਦੇ ਵਿੱਚ ਆ ਵੀ ਹੁੰਦੀ ਗੱਲ।
ਹੁਣ ਉਹ ਕਹਿੰਦਾ ਕਿ ਮੈਂ ਤੇ ਸਾਰਾ ਆਪਦਾ ਜੀਵਨ ਹੀ ਦਾਅ ਤੇ ਲਾ ਲਿਆ, ਤੇ ਜੇ ਕਾਗਜ਼ ਭਰੇ ਗਏ ਮੈਂ ਤੇ ਪੱਕਾ ਹਾਰੂੰਗਾ।
ਹੂੰ
ਉਹ ਕਹਿੰਦਾ ਹਾਰੂੰਗਾ ਨਹੀਂ, ਪੱਕਾ ਹਾਰੂੰਗਾ।
ਜੀ,
ਤੇ ਉਹ ਕਹਿੰਦਾ ਜਾਂ ਮਰ ਜੂੰਗਾ ਜਾਂ ਮਾਰੂੰਗਾ।
ਮਾਰੂੰਗਾ। ਤੇ ਫਿਰ ਉਹ ਕਰੂਗਾ ਵੀ ਕੀ, ਜਦੋਂ ਪਹਿਲਾਂ ਤਾਂ ਬਿਨਾਂ ਸੋਚੇ ਐਡਾ ਪੰਗਾ ਲੈ ਲਿਆ।
ਉਹ ਕਹਿੰਦੇ ਡੇਢ ਦੋ ਸੌ ਬੰਦਾ ਲਈ ਫਿਰਦਾ ਨਾਲ।
ਜੀ ਜੀ ਜੀ, ਪਹਿਲਾਂ ਤਾਂ ਬਿਨਾਂ ਸੋਚੇ ਸਮਝੇ ਐਡਾ ਪੰਗਾ ਲੈਣ ਦੀ ਲੋੜ ਨਹੀਂ ਸੀ।
ਮੇਰੇ ਵਰਗਿਆਂ ਦੀ ਤੇ ਚਾਂਦੀ ਹੁੰਦੀ ਹੈ ਨਾ ਇਲੈਕਸ਼ਨਾਂ 'ਚ, ਸਮਾਨ ਖੁੱਲਾ, ਪੈਸਾ ਖੁੱਲਾ।
ਹੂੰ ਜੀ
ਉਹ ਕਹਿੰਦਾ ਸੌ ਡੇਢ ਸੌ ਬੰਦਾ ਉਹਨੇ ਪੱਕਾ ਰੱਖਿਆ।
ਬਿਲਕੁਲ।
ਉਹ ਕਹਿੰਦਾ ਆਓ ਕਾਗਜ਼ ਭਰੋ, ਮੈਂ ਤਾਂ ਮਰੇ ਹੀ ਮਰਿਆ, ਮੇਰਾ ਤਾਂ ਡਾਂਗ ਤੇ ਡੇਰਾ।
ਹੂੰ
ਦੇਖੋ ਪੰਜਾਬ 'ਚ ਕੀ ਚੱਲਦਾ ਪਿਆ।
ਮਾੜਾ ਮਾਹੌਲ ਬਹੁਤ ਬੇਹੱਦ।
ਇਹੋ ਜਿਹਾ ਸਰਪੰਚ, ਇਹੋ ਜਿਹਾ ਸਰਪੰਚ ਕੀ ਤਰੂ ਤੇ ਕੀ ਤਾਰੂ, ਜਿਹੜਾ ਕਹਿੰਦਾ ਕਿ ਜਾਂ ਮਰੂ ਤੇ ਜਾਂ ਮਾਰੂ।
ਹੂੰ ਜਾਂ ਮਰੂੰ ਜਾਂ ਮਾਰੂੰ, ਬਿਲਕੁਲ ਜੀ ਬਿਲਕੁਲ।
ਤਾਂ ਗੱਲ ਇਹ ਬਣੀ ਪਈ ਆ ਸਾਡੀ, ਤੇ ਕਹਿ ਲਓ ਕਿ ਬੇੜੀ ਜਿਹੜੀ ਆ ਨਾ ਡੁੱਬੀ, ਉਹ ਡੁੱਬੀ ਆ।
ਹੂੰ
ਅੱਛਾ ਅੱਛਾ ਅਸੀਂ ਕਹਿੰਦੇ ਕਿ ਪੋਲਿਟਿਕਸ 'ਚ ਰਿਫਾਰਮਸ ਹੋ ਜਾਣ, ਤੇ ਜਿਹੜੀ ਜਿਹੜੀਆਂ ਤੁਹਾਡੀਆਂ ਆ ਕਹਿ ਲਓ ਕਿ ਆ ਲੂੰਬੜ ਚਾਲਾਂ ਹੁੰਦੀਆਂ ਇੱਕ ਦੂਜੇ ਪ੍ਰਤੀ, ਇਹ ਜਿਹੜੀ ਕਹਿ ਲਓ ਕਿ ਗਧੀ ਪੋਲਿਟਿਕਸ ਆ ਤੁਹਾਡੀ, ਮੈਂ ਤੈਨੂੰ ਗਧੀ ਪੋਲਿਟਿਕਸ ਕਹੂੰਗਾ ਕਿ ਇਹ ਇਹਨੂੰ ਕਿਸ ਖਾਤੇ 'ਚ ਪਾਓਗੇ ਤੁਸੀਂ?
ਹੂੰ ਜੀ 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 ਬਿਲਕੁਲ। ਹੂੰ
ਕਿ ਵਿਗਾੜ ਤੇ ਤੁਹਾਡੇ ਤੋਂ ਸ਼ੁਰੂ ਹੁੰਦਾ ਹੈ, ਵਿਗਾੜ ਤੁਹਾਡੇ ਤੋਂ ਸ਼ੁਰੂ ਹੁੰਦਾ, ਉਹੀ ਅਗਲੇ ਗਾਂਹ ਲੈ ਕੇ ਜਾਂਦੇ ਆ ਸਰ।
ਹੂੰ ਫਿਰ ਉਹ ਇਹੀ ਗਾਂਹ ਲੈ ਕੇ ਜਾਣਾ ਤੁਸੀਂ। ਜੀ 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 ਬਿਲਕੁਲ।
ਤਾਂ ਇਹ ਗਧੀ ਪੋਲਿਟਿਕਸ ਜਿਹੜੀ ਆ ਬੰਦ ਹੋਣੀ ਚਾਹੀਦੀ ਆ ਕਿ ਕੋਈ ਸਵਾਰ ਆ ਤੇ ਗਧੀ ਆਪਣੇ ਆਪ ਹੀ ਤੁਰੀ ਜਾਂਦੀ ਆ, ਦਲਤੇ ਉਹ ਕਿਸੇ ਨੂੰ ਮਾਰੀ ਜਾਂਦੀ ਆ।
ਹੂੰ ਕਿਸੇ ਨੂੰ ਮਾਰੀ ਜਾਂਦੀ, ਬਿਲਕੁਲ।
ਸੋ ਇਸ ਕਰਕੇ ਇਹ ਸਾਰਾ ਸਿਸਟਮ ਬੰਦ ਹੋਣ ਦੀ ਜ਼ਰੂਰਤ ਸੀ। ਅਫਸੋਸ ਦੀ ਗੱਲ ਹੈ ਕਿ ਮਿਸਮੈਨੇਜਮੈਂਟ ਵੀ ਵਧੀ ਹੈ ਸੁਖਮ ਸਾਹਿਬ, ਵਰਕਲੋਡ ਵੀ ਵੱਧ ਗਿਆ।
ਹੂੰ ਜੀ ਜੀ ਬਿਲਕੁਲ।
ਇਹ ਨਹੀਂ ਹੈ ਕਿ ਅਫਸਰਾਂ ਤੇ ਕੋਈ ਮਤਲਬ ਕਿ ਵਰਕਲੋਡ ਜਾਂ ਪ੍ਰੈਸ਼ਰ ਨਹੀਂ ਹੈ, ਉਹ ਵੀ ਵਧਿਆ।
ਹੂੰ ਬਿਲਕੁਲ, ਬਹੁਤ ਹੈ ਜੀ, ਦਿਮਾਗੀ ਤੌਰ ਤੇ ਬਿਲਕੁਲ।
ਤੇ ਆ ਜਿਹੜੀਆਂ ਸੱਟਾਂ ਫੇਟਾਂ ਸੀ ਇਹ ਤੇ ਚੱਲਦੀਆਂ ਆਈਆਂ, ਹੁਣ ਦੇਖਾਂਗੇ ਕਿ ਕਿੰਨੀਆਂ ਵੱਧਦੀਆਂ ਕਿੰਨੀਆਂ ਘਟਦੀਆਂ, ਪਰ ਬੁਰਾ ਹਾਲ ਆ, ਬੁਰਾ ਹਾਲ ਆ।
ਜੀ ਜੀ ਬਿਲਕੁਲ ਬਿਲਕੁਲ। ਇੱਧਰ ਲੱਡੂ ਸਿੰਘ ਜੀ ਕਹਿ ਰਹੇ ਨੇ ਕਿ ਲੁਧਿਆਣੇ ਦੇ ਵਿੱਚ ਵੋਟਾਂ ਕਰਕੇ ਜਾਮ ਲੱਗਿਆ ਹੋਇਆ, ਬੁਰਾ ਹਾਲ ਹੈ। ਉੱਧਰ ਵੀ ਬਲਵਿੰਦਰ ਸਿੰਘ ਜੀ ਕਹਿ ਰਹੇ ਨੇ ਕਿ ਇੰਨਾ ਧੱਕਾ ਅੱਜ ਤੱਕ ਕਦੇ ਨਹੀਂ ਵੇਖਿਆ, ਪਹਿਲੀ ਵਾਰੀ ਇਹਨਾਂ ਚੋਣਾਂ ਦੇ ਵਿੱਚ ਧੱਕਾ ਦੇਖ ਰਹੇ ਹਾਂ। ਇੱਧਰ ਕੁਲਵੰਤ ਸਿੰਘ ਜੀ ਕਹਿ ਰਹੇ ਨੇ ਕਿ ਮਹਾਰਾਸ਼ਟਰ ਦੇ ਡਿਪਟੀ ਸਪੀਕਰ ਨੇ ਕਿਉਂ ਛਾਲ ਮਾਰ ਦਿੱਤੀ ਜੀ, ਇਹਦੇ ਬਾਰੇ ਆਪਾਂ।
ਉਹ ਨਾ ਦੇਖੋ, ਉਹਦੇ ਵਿੱਚ ਕੀ ਆ ਕਿ ਜਿਹੜੇ ਮਹਾਰਾਸ਼ਟਰ ਦੇ ਉਹ ਡਿਪਟੀ ਸਪੀਕਰ ਆ, ਉਹ ਆਉਂਦੇ ਨੇ ਸ਼ਾਇਦ ਐਸਟੀ ਚੋਂ, ਠੀਕ ਹੈ ਸਰ, ਸ਼ੈਡਿਊਲਡ ਟ੍ਰਾਈਬਸ ਜਿਹੜੇ ਹੁੰਦੇ ਆ।
ਜੀ।
ਆਪਣੇ ਪੰਜਾਬ 'ਚ ਬਹੁਤ ਘੱਟ ਵੋਟ ਹੈ,
ਹੂੰ ਹੂੰ
ਤਾਂ ਮਹਾਰਾਸ਼ਟਰ 'ਚ ਸ਼ਡਿਊਲ ਟ੍ਰਾਈਬਸ ਵੋਟ ਵਾਹਵਾ ਹੈ।
ਜੀ।
ਇਹਨਾਂ ਦੀ ਉਹ ਸਰਕਾਰ ਨੇ ਇੱਕ ਭਾਈਚਾਰਾ ਹੋਰ ਆ ਜਿਹੜਾ ਉਹਨੂੰ ਐਸਟੀ 'ਚ ਰੱਖ ਦਿੱਤਾ।
ਹੂੰ
ਇਹ ਦੋ ਇੱਕ ਵਿਧਾਇਕ ਆ, ਯਾਨੀ ਇਹ ਵੀ ਵਿਧਾਇਕ ਹੋ ਗਏ, ਡਿਪਟੀ ਸਪੀਕਰ ਸੀ।
ਜੀ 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 ਜੀ।
ਇਹਨਾਂ ਨੇ ਉਹਦੇ ਵਿਰੋਧ ਦੇ ਵਿੱਚ ਛਾਲ ਮਾਰੀ ਤੀਜੀ ਮੰਜ਼ਲ ਤੋਂ, ਤੇ ਥੱਲੇ ਜਾਲ ਪਹਿਲਾਂ ਹੀ ਲੱਗਾ ਸੀਗਾ, ਇਹ ਬਚ ਗਏ ਆ, ਉੱਦਾਂ ਬਚ ਗਏ ਆ।
ਹੂੰ
ਤਾਂ ਇਹ ਤੁਸੀਂ ਹਿਸਾਬ ਲਾ ਲਓ ਕਿ ਆਪਣੀ ਸਰਕਾਰ ਦੇ ਵਿਰੋਧ ਦੇ ਵਿੱਚ ਹੀ ਉਹ ਛਾਲਾਂ ਮਾਰ ਰਹੇ ਆ।
ਛਾਲਾਂ ਮਾਰ ਰਹੇ।
ਇਹ ਤੁਸੀਂ ਦੇਖੋ ਮਹਾਰਾਸ਼ਟਰ 'ਚ ਗੁਜਰਾਤ ਲੌਬੀ ਦੀ ਫੱਟੀ ਵੇਖਿਓ ਐਤਕੀ ਕਿਵੇਂ ਪੋਚੀ ਜਾਂਦੀ।
ਹੂੰ ਕੋਈ ਸਰਕਾਰ ਕਰਕੇ ਛਾਲਾਂ ਮਾਰਦੇ ਹਨ ਜੀ।
ਜਿਵੇਂ ਮੈਂ ਤੁਹਾਨੂੰ ਅੱਗੇ ਵੀ ਦੱਸਿਆ ਸੀ ਕਿ ਲੋਕ ਸਭਾ 'ਚ ਇਹ ਇਹਨਾਂ ਦੀ ਫੱਟੀ ਮੇਸ ਹੋਣੀ ਆ, ਹੋਈ ਆ ਨਾ।
ਹੂੰ
ਹੁਣ ਤੁਸੀਂ ਵਿਧਾਨ ਸਭਾ 'ਚ ਦੇਖੋ ਕਿ ਇਹਨਾਂ ਦੇ ਨਾਲ ਹੁੰਦੀ ਕੀ ਆ।
ਜੀ ਜੀ ਜਿੱਦਾਂ ਦਾ ਮਾਹੌਲ ਬਣ ਰਿਹਾ ਤੇ ਬਿਲਕੁਲ ਇਦਾਂ ਦਾ ਹੀ ਆਪਾਂ ਨੂੰ ਦੇਖਣਾ ਸਾਹਮਣੇ ਆਉਣਾ।
ਹਾਂ, ਮਾਹੌਲ ਬੜਾ ਕਹਿ ਲਓ ਕਿ ਮਾਹੌਲ ਬੜਾ ਤਿੱਖਾ ਜਿਹਾ ਬਣ ਰਿਹਾ ਜੀ।
ਜੀ ਜੀ ਰਾਜਕੁਮਾਰ ਜੀ ਕਹਿ ਰਹੇ ਨੇ ਕਿ ਪੰਜਾਬ ਵਿੱਚ ਸਰਪੰਚ ਦੀ ਚੋਣ ਕਹਿੰਦੇ ਧੱਕੇ ਨਾਲ ਜਿੱਤ ਕੇ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਜਿਹੜੀਆਂ ਨਹੀਂ ਜਿੱਤੀਆਂ ਜਾਣੀਆਂ, ਉਹ ਤਾਂ ਜੀ ਆਪਣੇ ਸਾਹਮਣੇ ਆ ਰਿਹਾ ਕੰਮ। ਜਗਤਾਰ ਜੀ ਕਹਿ ਰਹੇ ਨੇ ਕਦੇ ਬਾਪ ਦੀਆਂ ਤੇ ਕਦੇ ਕੀ ਕਹਿ ਰਹੇ ਨੇ ਕਿ ਕਦੇ ਆਪ ਦੀਆਂ ਕਦੇ ਬਾਪ ਦੀਆਂ, ਕਹਿੰਦੇ ਰਵਾਇਤੀ ਪਾਰਟੀਆਂ ਕਹਿੰਦੇ ਭੁੱਲ ਗਈਆਂ।
ਆਦੇ ਆਪ ਦੀਆਂ ਕਦੇ ਬਾਪ ਦੀਆਂ, ਸਰ ਇਹ ਤੇ ਰਵਾਇਤੀ ਡਾਇਲੋਗ ਹੈ ਸਾਡੇ ਪੰਜਾਬੀਆਂ ਦਾ।
ਜੀ ਜੀ ਬਿਲਕੁਲ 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 ਬਿਲਕੁਲ। ਕੁੱਟ ਕਟਾਪਾ ਕਿੱਥੇ ਨਹੀਂ ਕੀਤਾ, ਉਹ ਸਾਰੇ ਕਿਤੇ ਚੱਲ ਰਿਹਾ ਜੀ। ਤੇ ਆਪਾਂ ਤਾਂ ਸ਼ੁਕਰ ਹੀ ਮਨਾਉਣੇ ਆ ਜਿੱਥੇ ਜਿੱਥੇ ਦੇ ਲੋਕ ਬਚੇ ਹੋਏ ਨੇ ਜਾਂ ਜਿਨ੍ਹਾਂ ਨੇ ਕੋਈ ਸਰਬਸੰਮਤੀ ਕਰ ਲਈ ਤੇ ਜਾਂ ਜਿਨ੍ਹਾਂ ਦੇ ਭਾਈ ਕਾਗਜ਼ ਵੀ ਭਰੇ ਗਏ, ਉਹ ਉਹਨਾਂ ਨੂੰ ਵੀ ਵਧਾਈਆਂ ਹੀ ਸਮਝੋ ਇਸ ਮਾਹੌਲ ਦੇ ਵਿੱਚ ਤਾਂ।
ਜੀ ਜੀ ਜੀ।
ਜੀ ਮਿੰਟੂ ਜੀ, ਅਗਲੀ ਖਬਰ ਵੱਲ ਨੂੰ ਆਪਾਂ ਚੱਲੀਏ ਜੀ।
ਨਹੀਂ, ਜਿਨ੍ਹਾਂ ਦੇ ਕਾਗਜ਼ ਭਰੇ ਗਏ ਉਹ ਜੇ ਭਰੇ ਰਹਿ ਤੇ ਤਾਂ ਆ ਨਾ, ਕਾਗਜ਼ ਭਰੇ ਤੇ ਗਏ ਨੇ, ਜੇ ਭਰੇ ਰਹਿ ਤੇ ਤਾਂ ਹੀ ਆ।
ਹਾਂ, ਇਹ ਵੀ ਹੈ ਜੀ।
ਹਾਲੇ ਤੇ ਉਹਨਾਂ ਨੇ ਛਾਨਣਾ ਲਾਉਣਾ ਸਰ।
ਜੀ।
ਉੱਦਾਂ ਇਹਨਾਂ ਦੇ ਸਰਪੰਚ ਸਰਪੰਚ ਇੰਨੇ ਜ਼ਿਆਦਾ ਨਹੀਂ ਸੀ ਬਣਨੇ, ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ, ਕਿਉਂਕਿ ਬੂਥ ਲੈਵਲ ਤੇ ਕਮਜ਼ੋਰ ਹੋ ਗਈ ਪਾਰਟੀ ਬਾਈ ਦੇ ਮੁਕਾਬਲੇ।
ਹੂੰ ਜੀ ਜੀ
ਬਸ ਆਈਓ ਆ ਕਿ ਬਹੁਤ ਸਾਰੇ ਲੋਕ ਨਾਮਜ਼ਦਗੀ ਤੋਂ ਰਹਿ ਜਾਣਗੇ, ਉੱਥੇ ਇਹਨਾਂ ਦੇ ਬਣ ਜਾਣਗੇ, ਜਾਂ ਕਹਿ ਲਓ ਕਿ ਆਹੀ ਧੱਕ ਮਤੱਕਾ ਹੈਗਾ। ਉਹ ਜੇ ਆਪਾਂ ਕਹੀਏ ਕਿ ਬਈ ਇਮਾਨਦਾਰੀ ਨਾਲ ਖੇਡ ਕੇ ਪਾਰ ਲੱਗਦੇ, ਤਾਂ ਉਹ ਐਸਾ ਨਹੀਂ ਹੈਗਾ।
ਜੀ ਹੂੰ ਹੂੰ ਬਿਲਕੁਲ ਜੀ ਬਿਲਕੁਲ। ਹੈਰੀ ਸੰਧੂ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਕੰਟਰੀਬਿਊਸ਼ਨ ਲਈ। ਇੱਕ ਮਿੱਤਰ ਦੱਸ ਰਹੇ ਨੇ ਕਿ ਭਾਈ ਅੱਜ ਵਿਆਹ ਵਾਲਾ ਮੁੰਡਾ ਵੀ ਸਰਪੰਚੀ ਦੇ ਕਾਗਜ਼ ਭਰਨੇ ਲਾਈਨ ਦੇ ਵਿੱਚ ਲੱਗਿਆ ਹੋਇਆ ਸੀ।
ਚਲੋ ਵਧੀਆ ਗੱਲ ਆ, ਉਧਰੋਂ ਉਹਨੂੰ ਜਨਾਨੀ ਮਿਲ ਜਾਏਗੀ, ਸ਼ਾਦੀ ਹੋ ਜਾਏਗੀ, ਤੇ ਉਧਰੋਂ ਜੇ ਸਰਪੰਚੀ ਮਿਲ ਗਈ ਤੇ ਉਹਨੂੰ ਤੇ ਸੋਨੇ ਤੇ ਸੁਹਾਗਾ ਕੀ ਕਿ ਨਾਲੇ ਚੋਪੜੀਆਂ ਨਾਲੇ ਦੋ ਦੋ, ਉਧਰੋਂ ਸਰਪੰਚੀ ਮਿਲ ਗਈ, ਉਧਰੋਂ ਬਹੂ ਮਿਲ ਗਈ, ਤੇ ਉਹਨੂੰ ਕਹੋ ਵੀਰ ਨੂੰ ਕਿ ਜੇ ਦੋਨੇ ਚੀਜ਼ਾਂ ਨੇਪਰੇ ਚੜ ਗਈਆਂ, ਚਲੋ ਵਿਆਹ ਤੇ ਚੜ੍ਹ ਹੀ ਜਾਣਾ, ਸਰਪੰਚੀ ਵਾਲਾ ਕੰਮ ਵੀ ਚੜ ਗਿਆ, ਤੇ ਜ਼ਰੂਰ ਲੱਡੂ ਲੁੱਡੂ ਸਾਨੂੰ ਵੀ ਖਵਾ ਦੀ ਯਾਰ।
ਜੀ, ਸੋਨੇ ਤੇ ਸੁਹਾਗਾ ਹੋ ਜਾਣਾ। ਦੋ ਦੋ ਬਿਲਕੁਲ। ਹੂੰ ਜੀ ਬਿਲਕੁਲ ਬਿਲਕੁਲ ਜੀ। ਅਮਨਦੀਪ ਸਿੰਘ ਜੀ ਕਹਿ ਰਹੇ ਨੇ ਕਿ ਈ ਟੀ ਟੀ ਵਾਲੇ ਉਨਾਹਠ ਚੁਰਾਨਵੇਂ ਦੀ ਵੀ ਗੱਲ ਕਰਿਓ, ਸਰਕਾਰ ਲਾਰੇ ਲਾ ਰਹੀ ਹੈ। ਹੁਣ ਤੇ ਭਾਈ ਸਰਕਾਰ ਨੂੰ ਮੈਨੂੰ ਨਹੀਂ ਲੱਗਦਾ ਵੀ ਆਪਣਾ ਮੈਸੇਜ ਇਹ ਪਹੁੰਚ ਜਾਣਾ, ਕਿਉਂਕਿ ਸਰਕਾਰ ਦੇ ਆਪਣੇ ਹੀ ਬਹੁਤ ਝਮੇਲੇ 'ਚ ਫਸੀ ਹੋਈ ਆ। ਜਿੰਨਾ ਚਿਰ ਵੋਟਾਂ ਨਹੀਂ ਹੁੰਦੀਆਂ ਕੋਈ ਉਮੀਦ ਨਹੀਂ ਕਰ ਸਕਦੇ ਸਰਕਾਰ ਤੋਂ ਵੀ ਕੁਝ ਹੋਰ ਕਰਨਗੇ ਇਹ।
ਜੀ ਜੀ ਹਾਂ ਜੀ, ਹੁਣ ਤੇ ਉਲਝੇ ਪਏ ਨੇ ਇਸ ਵੇਲੇ ਜੀ।
ਜੀ।